ਆ ਦੇਖ ਲੋ ਹਾਲ, ਬੰਦਾ ਕਰੇ ਵੀ ਕੀ ਕਰੇ। ਬਠਿੰਡਾ ਦੇ ਗੋਨਿਆਣੇ ਰੋਡ ਦੀ ਇਹ ਤਸਵੀਰ ਹੈ, ਜਿੱਥੇ ਬਜ਼ੁਰਗ ਮਹਿਲਾ ਦੁਕਾਨ ਤੇ ਜਾਂਦੀ ਹੈ ਤੇ ਰਾਸਤੇ ਦੇ ਵਿੱਚ ਗੁੰਡੇ ਪੈ ਜਾਂਦੇ ਨੇ ਤੇ ਬਜ਼ੁਰਗ ਨਹੀਂ ਕੁਝ ਲੱਭਦਾ ਤੇ ਮਾਤਾ ਦੀਆਂ ਬਾਲੀਆਂ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਐਦਾਂ ਦੇ ਬੰਦੇ ਨੂੰ ਫੜ ਲਵੇ ਤੇ ਚੰਗੇ ਤਰੀਕੇ ਦੇ ਨਾਲ ਫਿਰ ਇਹਨਾਂ ਦੀ ਭੁਗਤ ਸਵਾਰਨੀ। ਭਲਾ ਤੁਸੀਂ ਹੱਟੇ ਕੱਟੇ ਹੋ, ਤੁਹਾਡੇ ਕੋਲੇ ਕੀ ਨਹੀਂ ਹੋ ਸਕਦਾ। ਵੀਡੀਓ ਦੇਖ ਕੇ ਤਰਾਹ ਨਿਕਲ ਜਾਂਦੇ ਨੇ ਕਿ ਲੋਕ ਨਾ ਤੇ ਬੱਚਿਆਂ ਨੂੰ ਛੱਡਣ ਡੇ ਨੇ, ਨਾ ਤੇ ਬਜ਼ੁਰਗਾਂ ਨੂੰ ਛੱਡਣ ਡੇ ਨੇ। ਘਰਾਂ ਦੇ ਵਿੱਚ ਆ ਕੇ ਵੀ ਲੁੱਟਾਂ ਖੋਹਾਂ ਸ਼ੁਰੂ ਹੋ ਜਾਂਦੀਆਂ। ਪਰ ਸਵਾਲ ਖੜਾ ਹੁੰਦਾ, ਇਹ ਹੋ ਕਿਉਂ ਰਿਹਾ ਹੈ ਤੇ ਪੰਜਾਬ ਦੇ ਵਿੱਚ ਹੀ ਕਿਉਂ ਹੋ ਰਿਹਾ? ਕਿ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਗਲਤ ਰਾਹ ਪਈ ਹੈ ਕਿ ਉਹਨਾਂ ਕੋਲੇ ਪੈਸੇ ਕਮਾਏ ਨਹੀਂ ਜਾ ਸਕਦੇ, ਜਾਂ ਲੋੜਾਂ ਇੰਨੀਆਂ ਵੱਧ ਗਈਆਂ ਕਿ ਪੈਸੇ ਪੂਰੇ ਨਹੀਂ ਹੁੰਦੇ ਤੇ ਫਿਰ ਮਾਵਾਂ ਭੈਣਾਂ ਦੀਆਂ ਬਾਲੀਆਂ ਤੱਕ ਲੁੱਟਣੀਆਂ ਪੈ ਜਾਂਦੀਆਂ। ਤੁਸੀਂ ਇਹ ਤਸਵੀਰ 'ਚ ਦੇਖੋ ਕਿ ਬਜ਼ੁਰਗ ਔਰਤ ਜਿਹੜੀ ਹੈ ਉਹ ਮੋਟਰਸਾਈਕਲ ਦੇ ਸਵਾਰ ਜਿਹੜੇ ਮੁੰਡੇ ਆਉਂਦੇ ਨੇ, ਕੋਲ ਦੀ ਗੁਜ਼ਰਦੇ ਨੇ ਤੇ ਫਿਰ ਬਾਲੀਆਂ ਪੱਟ ਕੇ ਲੈ ਜਾਂਦੇ ਨੇ, ਕੰਨ ਵੀ ਤੋੜਦੇ ਨੇ ਤੇ ਬਾਲੀਆਂ ਤੇ ਲੈ ਕੇ ਹੀ ਜਾਂਦੇ ਨੇ। ਬਹੁਤ ਬੁਰੇ ਹਾਲ ਹੈ। ਪੂਰੀ ਘਟਨਾ ਜਿਹੜੀ ਹੈ ਨਜ਼ਦੀਕ ਦੇ CCTV 'ਚ ਕੈਦ ਹੋਈ ਹੈ, ਜਿਹਦੀ ਫੁਟੇਜ ਤੁਸੀਂ ਇਸ ਸਮੇਂ ਸਕਰੀਨ ਦੇ ਉੱਤੇ ਦੇਖ ਰਹੇ ਹੋ।
ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਘਟਨਾ ਵਾਪਰੀ ਸੀ ਸਾਰੀ? ਤੁਹਾਡੇ ਕੀ ਲੱਗਦੇ ਨੇਗੇ?
ਮੇਰਾ ਨਾਮ ਗੁਰਜੋਤ ਸਿੰਘ ਆ ਜੀ, ਵਾਸੀ ਮੈਂ ਆਦਰਸ਼ ਨਗਰ, ਗਲੀ ਨੰਬਰ 7/8।
ਹੂੰ।
ਮੇਰੇ ਮੰਮੀ ਹੈਗੇ ਆ ਜੀ।
ਹੂੰ।
ਇਹ ਅੱਜ ਕੱਲ੍ਹ ਮਤਲਬ ਸੰਡੇ ਨੂੰ ਸ਼ਾਮ ਨੂੰ ਡੇਲੀ ਰੂਟੀਨ ਦੇ ਵਿੱਚ ਜਿਵੇਂ ਸੈਰ ਵੀ ਕਰਕੇ ਆਉਂਦੇ ਤੇ ਗੁਰਦੁਆਰਾ ਸਾਹਿਬ ਮੱਥਾ ਵੀ ਟੇਕ ਕੇ ਆਉਂਦੇ ਆ, ਤੇ ਸ਼ਾਮ ਨੂੰ ਇਹ ਡੇਲੀ ਰੂਟੀਨ ਦੇ ਵਾਈਜ਼ ਵਾਪਸ ਆ ਰਹੇ ਸੀਗੇ ਤੇ 7 ਨੰਬਰ ਗਲੀ ਦੇ ਵਿੱਚੋਂ Bullet ਮੋਟਰਸਾਈਕਲ ਦੇ ਮੁੰਡੇ ਪਿੱਛੇ ਲੱਗੇ ਆ, ਕਿਉਂਕਿ ਅਸੀਂ CCTV ਬਾਅਦ ਦੇ ਵਿੱਚ ਗੁਆਂਢੀਆਂ ਦੇ ਜਿਵੇਂ ਕੱਢੇ, ਉਹਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਪਿੱਛੋਂ ਪਿੱਛਾ ਕਰਦੇ ਆ ਰਹੇ ਆ।
ਹੂੰ।
ਤੇ ਉਹ ਮਤਲਬ ਦੋਨੇ ਆਏ, ਪਹਿਲਾਂ ਉਹਨਾਂ ਨੇ ਪਿੱਛੇ ਬਾਈਕ ਰੋਕ ਲਿਆ ਆਪਦਾ।
ਹੂੰ।
ਉਸ ਤੋਂ ਬਾਅਦ ਜਦੋਂ ਮੰਮੀ ਗਲੀ 7/8 'ਚ ਐਂਟਰ ਹੋ ਗਏ ਆ, ਅੰਦਰ ਜਾਈ ਜਾਂਦੇ ਆ, ਪਿੱਛੋਂ ਕੋਈ ਜਾਂ ਉਹਨਾਂ ਦੇ ਨਾਲ ਕੋਈ ਹੋਰ ਹੋਣਗੇ, ਇਹਨਾਂ ਨੇ ਦੱਸਿਆ ਵੀ ਗਲੀ ਕਲੀਅਰ ਆ। ਫਿਰ ਉਹ ਆਏ ਅੱਗੇ ਦਵਾ ਦਵ ਤੇ ਇੱਕ ਬੰਦਾ ਉਤਰਿਆ, ਉਤਰ ਕੇ ਮੁੰਡੇ ਨੇ ਆ ਕੇ ਦੱਬੇ ਪੈਰੀ ਪਹਿਲਾਂ ਪਿੱਛਾ ਕੀਤਾ ਜੀ। ਮੰਮੀ ਨੂੰ ਪਤਾ ਨਹੀਂ ਲੱਗਿਆ, ਪਿੱਛਾ ਕੀਤਾ, ਬਾਅਦ ਦੇ ਵਿੱਚ ਇੱਕਦਮ ਝਪੱਟ ਮਾਰਿਆ ਪਿੱਛੋਂ ਤੇ ਦੋਨੇ ਵਾਲੀਆਂ ਪੱਟ ਕੇ ਲੈ ਗਿਆ। ਮੰਮੀ ਨੇ ਰੌਲਾ ਪਾਇਆ, ਜਦੋਂ ਪਿੱਛੇ ਦੌੜੇ ਇਹਨੂੰ ਸਪੀਡ ਨਾਲ ਦੌੜ ਕੇ ਤਾਂ ਉਹਦਾ ਬਾਈਕ ਤੇ ਬਹਿ ਗਿਆ, ਵਾਪਸ 7 ਨੰਬਰ ਗਲੀ 'ਚ ਬਾਈਕ ਭਜਾ ਕੇ ਲੈ ਗਏ।
ਤੁਸੀਂ ਪਹਿਲਾਂ ਦੇਖੇ ਇਸ ਤਰ੍ਹਾਂ ਦੇ ਵਿਅਕਤੀ ਜਿਹੜੇ ਗਲੀ 'ਚ ਆਏ ਹੋਣ ਜਾਂ ਕੋਈ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੋ?
ਨਾ ਇੱਦਾਂ ਦੇ ਮਤਲਬ ਸਾਨੂੰ ਮੈਂ ਤਾਂ ਜੋਬ ਕਰਦਾ ਜੀ, ਸ਼ਾਮ ਨੂੰ ਆਉਣਾ, ਸੁਬਾਹ ਜਾਂਦਾ ਜੀ।
ਹੂੰ।
ਮੁਹੱਲੇ ਦੀਆਂ ਔਰਤਾਂ ਦੱਸ ਰਹੀਆਂ ਵੀ ਇੱਦਾਂ ਦੇ ਜਿਹੜੇ ਅਨਸਰ ਆ ਘੁੰਮਦੇ ਫਿਰਦੇ ਰਹਿੰਦੇ ਆ। ਇੱਕ ਦੋ ਵਾਰੀ ਇੱਕ ਦੋ ਮਤਲਬ ਜਿਹੜੇ ਹੈਗੇ ਮੁੰਡੇ ਆ, ਉਹਨਾਂ ਨਾਲ ਬਹਿਸ ਵੀ ਹੋਈ ਹੈ ਲੇਡੀਜ਼ ਦੀ ਵੀ ਤੁਸੀਂ ਇੱਥੇ ਕੀ ਕਰਦੇ ਹੋ? ਕਹਿੰਦੇ ਅਸੀਂ ਖੜਾਂਗੇ ਵੀ, ਕਿਉਂਕਿ ਅਜਨਬੀ ਆ, ਉਹ ਕਹਿੰਦਾ ਹੀ ਆ ਵੀ ਆਂਢ ਗੁਆਂਢ ਵੀ ਮਤਲਬ ਇੱਥੇ ਕਿਉਂ ਖੜ੍ਹਦੇ ਹੋ, ਵੀ ਜਿਹਨੂੰ ਜਾਣਦੇ ਨਹੀਂ ਪਛਾਣਦੇ ਨਹੀਂ ਆਪਾਂ, ਤੇ ਉਹ ਅੱਗੋਂ ਬਹਿਸ ਤੇ ਸੀਗੇ।
ਹੂੰ। ਵਾਰਦਾਤ ਹੋਈ ਹੈ ਪਹਿਲਾਂ ਇਸ ਤਰ੍ਹਾਂ ਦੀ ਕਦੇ?
ਪਹਿਲਾਂ ਵੀ ਇਹੋ ਜਿਹੀਆਂ ਵਾਰਦਾਤਾਂ ਮਤਲਬ ਸਾਡੇ ਮੁਹੱਲੇ ਦੇ ਵਿੱਚ ਹੋਈ ਜਾਂਦੀਆਂ ਜੀ, ਜਿਵੇਂ ਚੋਰੀਆਂ ਵੀ ਹੋਈਆਂ ਜੀ, ਤੇ ਸੈਰ ਕਰਦੇ ਗਏ, ਜਿਵੇਂ ਬੰਦੇ ਜਾਈ ਜਾਂਦਾ, ਕੋਈ ਬੰਦਾ ਜਾਈ ਜਾਂਦਾ ਸੀ, ਉਹਦੇ ਸਿਰ ਤੇ ਡੰਡਾ ਮਾਰਿਆ ਜੀ।
ਹੂੰ।
ਉਹ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਖੋਹ ਪਾਇਆ।
ਹੂੰ।
ਇਹ ਮੇਨ ਦੀ ਜਿਹੜੀ ਆਪਣੇ ਗੁਰਦੁਆਰਾ ਸਾਹਿਬ ਭਾਈ ਲਾਲੋ ਸਿੰਘ ਸਾਹਿਬ ਹੈਗਾ ਜੀ, ਉੱਥੇ ਇੱਕ ਘਟਨਾ ਹੋਈ ਸੀ ਪਹਿਲਾਂ ਇਹ।
ਪੁਲਿਸ ਆਈ ਸੀਗੀ ਮੌਕੇ ਤੇ ਇੱਥੇ, ਜੇ ਗੱਲ ਕੀਤੀ ਜਾਵੇ, ਜਾਂ ਕਿ ਕੰਪਲੇਂਟ ਲਿਖਾਈ?
ਕੱਲ੍ਹ ਮਤਲਬ ਮੈਂ ਜਦੋਂ ਫਿਰ CCTV ਮੈਂ ਜਦੋਂ ਖੰਗਾਲੇ ਜੀ ਵੀਡੀਓ ਮੇਰੇ ਕੋਲੇ ਆ ਗਈਆਂ, ਮੈਂ ਰਾਣਾ ਸਾਹਿਬ ਜਿਹੜੇ ਆਪਣੇ MC ਸਾਹਿਬ ਹੈਗੇ ਰਣਦੀਪ ਸਿੰਘ ਜੀ, ਉਹਨਾਂ ਨੂੰ ਫੋਨ ਕੀਤਾ ਜੀ ਮੈਂ ਕਰਕੇ ਮੇਰੇ ਮੰਮੀ ਦੇ ਮਤਲਬ ਵਾਲੀਆਂ ਪੱਟ ਕੇ ਲੈ ਗਏ, ਮੈਂ ਤੁਹਾਨੂੰ ਵੀਡੀਓ ਭੇਜੀਆਂ। ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਮੈਂ ਵੀ ਆਉਣਾ ਗਾ ਤੇ ਆਪਾਂ ਪੁਲਿਸ ਵਾਲਿਆਂ ਨੂੰ ਫੋਨ ਕਰਦੇ ਹਾਂ। ਉਹਨਾਂ ਨੇ ਪੁਲਿਸ ਵਾਲਿਆਂ ਨੂੰ ਫੋਨ ਕਰਤਾ ਜੀ ਤੇ 20 ਮਿੰਟਾਂ ਦੇ ਵਿੱਚ ਪੁਲਿਸ ਵਾਲੇ ਸਾਡੇ ਕੋਲ ਇੱਥੇ ਆ ਗਏ ਜੀ। ਆ ਕੇ ਉਹਨਾਂ ਨੇ ਬਿਆਨ ਵਗੈਰਾ ਲਿਖ ਲਿਆ, CCTV ਦੀਆਂ ਜਿਹੜੀਆਂ ਫੋਟੋਆਂ ਸੀਗੀਆਂ ਉਹ ਲੈ ਗਏ ਜੀ, ਵੀਡੀਓ ਲੈ ਗਏ ਜੀ। ਉਹਦੇ ਬੇਸ 'ਤੇ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਦਿੱਤੀ।
ਠੀਕ ਹੈ। ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਬਲਵੀਰ ਕੌਰ।
ਕੀ ਗੱਲਬਾਤ ਹੋਈ ਸੀ ਤੁਹਾਡੇ ਨਾਲ ਸ਼ਾਮ ਨੂੰ, ਜੇ ਦੋ ਵਿਅਕਤੀ ਤੁਹਾਡੇ ਕੰਨਾਂ ਦੀਆਂ ਬਾਲੀਆਂ ਵੱਟ ਕੇ ਲੈ ਕਿੱਥੇ ਜਾ ਰਹੇ ਸੀ ਤੁਸੀਂ?
ਹਾਂ, ਮੈਂ ਬਾਜ਼ਾਰੋਂ ਆਈ ਸੀ ਤੇ ਇੱਕ ਮੈਂ ਸੈਰ ਕਰਕੇ ਆਈ ਸਾਂ ਤੇ ਜਦੋਂ ਮੈਂ ਆਉਂਦੀ ਪਈ ਸਾਂ, ਮੈਂ ਤਾਂ ਕੋਈ ਖਿਆਲ ਹੀ ਨਹੀਂ ਵੀ ਮੇਰੇ ਅੱਗੇ ਪਿੱਛੇ ਕੋਈ ਹੈ।
ਹੂੰ। ਹੂੰ।
ਤੇ ਦੱਬੇ ਪੈਰੀਂ ਆਇਆ, ਆ ਕੇ ਤੇ ਝਪੱਟ ਮਾਰੀ, ਮੇਰੀਆਂ ਵਾਲੀਆਂ ਲੈ ਗਿਆ।
ਕਿੱਥੇ ਜੀ ਹੋਈ ਹੈ ਇਹ ਜਿਹੜੀ ਘਟਨਾ?
ਇੱਥੇ ਇੱਥੇ ਆਪਣੇ ਗੇਟ ਕੋਲੇ।
ਗੇਟ ਕੋਲੇ।
ਹਾਂਜੀ।
ਫਿਰ ਤੁਸੀਂ ਰੋਲਾ ਰੋਲਾ ਨਹੀਂ ਪਾਇਆ ਗਲੀ 'ਚ?
ਰੌਲਾ ਪਾਇਆ ਮੈਂ ਤੇ ਕੋਈ ਹੋਵੇ ਤਾਂ ਸੁਣੇ, ਕੋਈ ਹੈ ਹੀ ਨਹੀਂ ਸੀ।
ਹੂੰ। ਤੁਹਾਡੇ ਸੱਟ ਵਗੈਰਾ ਵੀ ਲੱਗੀ ਹੈ?
ਨਾ, ਸੱਟ ਨਹੀਂ ਮੇਰੇ।
ਕਿੰਨੇ ਕੇ ਵਿਅਕਤੀ ਸੀਗੇ, ਜੇ ਗੱਲ ਕੀਤੀ ਜਾਵੇ?
ਹਾਂ।
ਤੁਹਾਡੇ ਪਿੱਛੇ ਕੋਈ ਪਤਾ ਲੱਗ ਰਿਹਾ ਸੀ ਤੁਹਾਨੂੰ ਵੀ ਵਿਅਕਤੀ ਕੋਈ ਪਿੱਛਾ ਕਰ ਰਿਹਾ?
ਨਾ ਨਾ, ਮੈਨੂੰ ਤਾਂ ਜਦੋਂ ਕੰਨ ਮੇਰੇ ਫੜੇ ਨਾ ਉਦੋਂ ਪਤਾ ਲੱਗਿਆ, ਮੈਨੂੰ ਨਹੀਂ ਪਤਾ ਲੱਗਿਆ।
ਹਾਂ। ਦੋ ਦੋ
ਪਿੱਛੇ ਨਹੀਂ ਮੈਨੂੰ, ਪਿੱਛੇ ਭੱਜੇ ਜਾਂਦੇ ਨੂੰ ਵੇਖਿਆ ਮੈਂ।
ਦੋਨਾਂ ਕੰਨਾਂ ਦੀ? ਕਿਸ ਤਰ੍ਹਾਂ ਦੇ ਕੱਪੜੇ ਪਾ ਰੱਖੇ ਸੀ?
ਉਹਦੇ ਗ੍ਰੀਨ ਸੀ, ਗ੍ਰੀਨ ਕਮੀਜ਼ ਸੀ ਤੇ ਕੋਕਾ ਕੋਲਾ ਪੈਂਟ ਸੀ।
ਹਾਂ। ਉਮਰ ਦੀ ਪਤਾ ਲੱਗ ਜੇ ਕਿਸ ਤਰ੍ਹਾਂ ਦੀ ਉਮਰ ਸੀ?
ਉਮਰ ਦਾ ਨਹੀਂ ਜਦੋਂ ਪਤਾ ਹੀ ਨਾ ਪੁੱਛਿਆ ਸੀ।
ਤੁਸੀਂ ਭੱਜਦਾ ਦੇਖਿਆ ਹੈਗਾ ਪਿੱਛੋਂ?
ਹਾਂ ਹਾਂ ਹਾਂ, ਭੱਜਦਾ ਵੇਖਿਆ, ਭੱਜਿਆ ਚੱਲ।
ਤੇ ਕਿੰਨੇ ਵਿਅਕਤੀ ਸੀਗੇ ਜੇ ਗੱਲ?
ਦੋ।
ਦੋ ਵਿਅਕਤੀ ਸੀ।
ਦੋ ਸੀ।
ਦੂਜਾ ਵਿਅਕਤੀ ਕਿੱਥੇ ਸੀਗਾ?
ਦੂਜਾ ਮੋਟਰਸਾਈਕਲ ਤੇ ਸੀ।
ਉਹ ਪਿੱਛੇ ਗਲੀ ਦੇ ਖੜ ਗਿਆ?
ਹਾਂ, ਨਹੀਂ, ਇੱਥੇ ਖੰਭੇ ਕੋਲੇ, ਇੱਥੇ ਨਾਲ ਹੀ ਟਰਾਂਸਫਾਰਮਰ ਕੋਲ।
ਹੂੰ। ਤੇ ਤੁਸੀਂ ਘਰੇ ਗਏ, ਫਿਰ ਘਰੇ ਦੱਸਿਆ ਘਰਦਿਆਂ ਨੂੰ, ਫਿਰ ਘਰਦਿਆਂ ਨੇ?
ਹਾਂ ਹਾਂ, ਫਿਰ ਘਰਦੇ ਆਏ ਫਟਾਫਟ।
ਹੂੰ।
ਹਾਂ।
ਕੀ ਕੀ ਮੰਗ ਕਰਦੇ ਹੋ ਇਸ ਤਰ੍ਹਾਂ ਦੇ ਮਾੜੇ ਅਨਸਰਾਂ ਤੇ?
ਕੀ ਮੰਗ ਇਹੀ ਕਰਦੇ ਆ ਵੀ ਭਾਈ ਇਸ ਕੰਮ ਨੂੰ ਰੋਕਣਾ ਚਾਹੀਦਾ।
ਹੂੰ।
ਪੰਜਾਬ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਵੀ ਜਿਹੜਾ ਇਹੋ ਜਿਹਾ ਕੰਮ ਨਾ।
ਹੂੰ। ਕਿੰਨੇ ਕੁ ਦਾ ਨੁਕਸਾਨ ਹੋ ਗਿਆ ਜੇ ਗੱਲ?
ਮੇਰਾ ਨੁਕਸਾਨ 25,000 ਦਾ।
ਹੂੰ, ਠੀਕ।
ਹਾਂ।
ਕੱਟ ਦੂੰਗਾ, ਕੱਟ ਦੂੰਗਾ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ CCTV ਕੈਮਰੇ ਖੰਗਾਲੇ ਜਿਹੜੇ, ਕੀ ਮਾਮਲਾ ਸਾਰਾ?
ਮੇਰਾ ਨਾਮ ਹੈ ਇੰਸਪੈਕਟਰ ਸੁਖਵਿੰਦਰ ਸਿੰਘ, SHO thermal. ਇਹ ਸਾਨੂੰ ਕੱਲ੍ਹ ਇੰਟੀਮੇਸ਼ਨ ਆਈ ਸੀ ਆਦਰਸ਼ ਨਗਰ ਗਲੀ ਨੰਬਰ 7 ਦੇ ਵਿੱਚੋਂ ਇੱਕ ਕੋਈ ਲੇਡੀ ਸੀ ਬਲਵੀਰ ਕੌਰ ਪਤਨੀ ਭੁਪਿੰਦਰ ਸਿੰਘ, ਦੋ ਨਾਮਲੂਮ ਵਿਅਕਤੀ ਮੋਟਰਸਾਈਕਲ ਪਰ ਆਏ ਤੇ ਇਸ ਦੀਆਂ ਵਾਲੀਆਂ ਨੂੰ ਸਨੈਚ ਕਰਕੇ ਲੈ ਗਏ।
ਮੋਟਰਸਾਈਕਲ ਕਿਹੜਾ ਸੀਗਾ ਜੀ?
ਮੋਟਰਸਾਈਕਲ ਸੀ Royal Enfield Classic, colour green, ਫੌਜੀ ਕਲਰ ਸੀਗਾ।
ਕੀ ਲੱਗਦਾ ਹੁਣ ਤੁਹਾਡੇ ਕੋਲ CCTV ਕੈਮਰੇ ਖੰਗਾਲੇ ਜਾ ਰਹੇ ਤੇ
ਹਾਂਜੀ, ਅਸੀਂ ਇਹਦਾ ਲਿੰਕ ਜੋੜ ਰਹੇ ਹਾਂ। ਹੋਰ ਵੀ ਜੋ ਜੋ ਵੀ CCTV ਵਗੈਰਾ ਜਾਂ ਜੋ ਵੀ ਸਾਡੇ ਸੋਰਸ ਹੁੰਦੇ ਆ, ਉਹਦੇ ਤਹਿਤ ਅਸੀਂ ਇਹਦੀ ਇਨਵੈਸਟੀਗੇਸ਼ਨ ਫਰਦਰ ਕਰ ਰਹੇ ਹਾਂ ਤੇ ਜਲਦ ਤੋਂ ਜਲਦ ਇਹ ਬੰਦੇ ਗ੍ਰਿਫਤਾਰ ਕੀਤੇ ਜਾਣ।
ਕਿੰਨੇ ਬੰਦੇ ਸੀ ਇਹ?
ਇਹ ਦੋ ਜਣੇ ਸੀ।